ਮੇਰਾ ਨਾਮ ਵਿਸ਼ਵਨਾਥ ਹੈ ਮੈਂ ਸੰਗਲਪੁਰਾ ਸੰਗਲਪੁਰਾ ਰੋਡ ਗਲੀ ਕਾਂਸਰਾਜ ਨੇੜੇ ਲਾਲੇ ਦਾ ਮੰਦਿਰ ਗਲੀ ਦੇ ਵਿੱਚ ਰਹਿਣ ਦਾ ਵਾਸੀ ਹਾਂ ਮੇਰੀ ਪਤਨੀ ਰਜਨੀਸ਼ ਕੁਮਾਰੀ ਜਿਹਨਾਂ ਨੂੰ 2023 ਤੋਂ ਕੈਂਸਰ ਡਿਟेक्ट ਹੋਇਆ ਸੀਗਾ ਜਿਹਦੀ ਕੰਟੀਨਿਊ ਪਹਿਲਾਂ ਪੀਜੀਆਈ ਦੇ ਵਿੱਚ ਟਰੀਟਮੈਂਟ ਚੱਲਿਆ ਅਤੇ ਹੁਣ ਇਸ ਵੇਲੇ ਇਹਨਾਂ ਦਾ ਟਾਟਾ ਮੈਮੋਰੀਅਲ ਸੈਂਟਰ 'ਚ ਟਰੀਟਮੈਂਟ ਚੱਲ ਰਿਹਾ ਹੈ ਟਰੀਟਮੈਂਟ ਬਹੁਤ ਜ਼ਿਆਦਾ ਕੋਸਟ ਦੱਸੀ ਜਾ ਰਹੀ ਹੈ ਜਿਹੜਾ ਕਿ ਵਿੱਚ ਉਹਨਾਂ ਸਾਨੂੰ ਕੋਈ ਟੈਸਟਿਮੇਟ ਦਿੱਤਾ ਹੈਗਾ ਉਹ ਇਹ ਸਤਾ ਦਤਾ ਹੈ ਕਿ ਪਹਿਲੇ ਸਾਈਕਲ ਦਾ ਜਿਹੜਾ ਉਹ 383 ਹਜ਼ਾਰ ਸਮਥਿੰਗ ਹੈ ਤੇ ਔਰ ਇਸ ਤਰ੍ਹਾਂ ਦੇ 7 10 ਸਾਈਕਲ ਤੋਂ 12 ਸਾਈਕਲ ਜਾਰੀ ਰਹੇ ਨੇ ਜ਼ਰੂਰੀ ਨੇ ਔਰ ਇਸ ਸਮੇਂ ਉਹਨਾਂ ਨੇ ਕੀਮੋ ਚਾਲੂ ਕਰ ਚੁੱਕੀਆਂ ਨੇ ਦੋ ਕੀਮੋ ਲੱਗ ਚੁੱਕੀਆਂ ਨੇ ਔਰ ਕੀਮੋ ਦੇ ਨਾਲ ਨਾਲ ਇੰਜੈਕਸ਼ਨ ਜੇ ਲੱਗਣਗਾ ਤਾਂ ਹੀ ਕੀਮੋ ਦਾ ਇਫੈਕਟ ਰਹੇਗਾ ਅਦਰਵਾਈਜ਼ ਇਹ ਜਿਹੜੀ ਹੈ ਬਿਮਾਰੀ ਨੂੰ ਕੰਟਰੋਲ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਵੇਗਾ ਇਸ ਲਈ ਕੁੱਲ ਮਿਲਾ ਕੇ ਸਾਨੂੰ ਹਸਪੀਟਲ ਨੇ ਜਿਹੜਾ ਐਸਟੀਮੇਟ ਦਿੱਤਾ ਉਹ ਪਹਿਲੇ ਪਹਿਲੇ ਚਰਨ ਦਾ 11 ਲੱਖ ਅਤੇ ਤਿੰਨ ਇਸ ਤਰ੍ਹਾਂ ਦੇ ਤਿੰਨ ਚਰਨ ਉਹਨਾਂ ਨੇ ਬਣਾਏ ਨੇ ਤਿੰਨ ਚਰਨ ਤੋਂ ਬਾਅਦ ਅਗਰ ਲੋਡ ਪਈ ਤਾਂ ਫਿਰ ਚੌਥਾ ਚਰਨ ਸ਼ੁਰੂ ਕੀਤਾ ਜਾ ਸਕਦਾ ਕਿੰਨਾ ਕੁ ਖਰਚਾ ਹੋਣ ਤੱਕ ਹੋ ਚੁੱਕਿਆ ਔਰ ਵਪਾਰ ਦੀ ਕੀ ਪੋਜੀਸ਼ਨ ਹੈ ਬੈਨਸੀ ਦੀ ਪੋਜੀਸ਼ਨ ਹੁਣ ਤੱਕ ਦਾ ਟੋਟਲ ਤਾਂ ਮੇਰਾ 10 ਤੋਂ 15 ਲੱਖ ਤੋਂ ਉਪਰ ਹੀ ਖਰਚਾ ਹੋ ਚੁੱਕਾ ਹੈ ਲੇਕਿਨ ਕਾਰੋਬਾਰੀ ਅਗਰ ਕਰ ਲਈ ਜਾਈ ਤਾਂ ਪਹਿਲਾਂ ਮੇਰਾ ਸੀਸੀਟੀਵੀ ਦਾ ਕਾਰੋਬਾਰ ਅੱਛਾ ਚੱਲ ਰਿਹਾ ਸੀ ਮੈਂ ਕੰਮ ਕਰ ਰਿਹਾ ਸੀ ਮਕਾਨ ਵੀ ਬਣਾ ਰਿਹਾ ਸੀ ਲੇਕਿਨ ਜਿਹੜਾ ਕਿ ਬਿਮਾਰੀ ਦੇ ਕਰਕੇ ਆਦੇ ਵਿੱਚ ਹੀ ਮੈਨੂੰ ਛੱਡਣਾ ਪਿਆ ਅੰਡਰ ਕੰਸਟਰਕਸ਼ਨ ਹੀ ਛੱਡਣਾ ਪਿਆ ਤੇ ਐਸੋਲੇ ਕੰਮ ਜਿਹੜਾ ਬਿਲਕੁਲ ਜ਼ੀਰੋ ਹੋ ਚੁੱਕਾ ਬੇਸਿਕ ਕਾਰਨ ਉਹਦਾ ਇਹ ਹੈ ਕਿ ਮੈਨੂੰ ਆਪਣੀ ਪਤਨੀ ਕੋ 24 ਘੰਟੇ ਰਹਿਣਾ ਪੈਂਦਾ ਹੈ ਪਹਿਲਾਂ 2023 ਦੇ ਵਿੱਚ ਪੀਜੀਆਈ ਰਹਿਣਾ ਪੈ ਗਿਆ ਸੀਗਾ ਹੁਣ ਐਸੋਲੇ ਇਹਨਾਂ ਦੇ ਟਾਟਾ ਤੇ ਜਦੋਂ ਜਾਣਾ ਪੈਂਦਾ ਰਹਿਣਾ ਪੈਂਦਾ ਇਹਨਾਂ ਨੂੰ ਕੋਲ ਪੇਨ ਕਰਕੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ ਕੀ ਮੰਗ ਕਰਦੇ ਜੇ ਜਿਹੜਾ ਸਕੀਮ ਆਂਦੀ ਹੈ ਸੈਂਟਰ ਗਵਰਨਮੈਂਟ ਦੀ ਉਹਦੇ ਲਈ ਅਪਲਾਈ ਕੀਤਾ ਮੈਂ ਸੈਂਟਰ ਗਵਰਨਰਟ ਲਈ ਉਹਨਾਂ ਨੇ ਜਿਹੜੇ ਡਾਕੂਮੈਂਟ ਕੇ ਸੀ ਉਹ ਮੈਂ ਪੂਰੇ ਕਰ ਦਿੱਤੇ ਨੇ ਉਹ ਮੈਂ ਹੁਣ ਅਪਲਾਈ ਕਰਨ ਜਾ ਰਿਹਾ لیکن ਉਹ دیکھتے بہت ਘੱਟ مطلب 3 ਲੱਖ ਦੇ ਕਰੀਬ ਮਤਲਬ ਇਹ 2 ਤੋਂ 3 ਕਹਿੰਦੇ ਨੇ ਕਿ ਤੁਹਾਨੂੰ ਮੈਕਸिमम ਆਏਗੀ 5 ਲੱਖ ਤੋਂ 3 ਲੱਖ ਵੀ ਆ ਸਕਦੀ ਹੈ ਪਰ ਇਹ ਜਿਹੜੀ ਗ੍ਰਾਂਟ ਹੈ ਇਹਦੇ ਨਾਲ ਇਹ ਟਰੀਟਮੈਂਟ ਪੂਰੀ ਨਹੀਂ ਕੀਤੀ ਜਾ ਸਕਦੀ ਇਸ ਕਰਕੇ ਮੈਂ ਆਪਣੇ ਦਾਨੀ ਸੱਜਣਾ ਨੂੰ ਜਿਹੜੇ ਐਨ ਜੀਓ ਹੈ ਜਿਹੜੇ ਸੇਵਾ ਭਾਵ ਰੱਖਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਬਾਤ ਚੜ੍ਹ ਕੇ ਮਤ ਕੀਤੀ ਜਾਏ ਤਾਂ ਜੋ ਮੈਂ ਇਸ ਬਿਮਾਰੀ ਤੋਂ ਆਪਣੀ ਵਾਈਫ ਨੂੰ ਜਾਂ ਆਪਣੀ ਪਤਨੀ ਧਰਮ ਪਤਨੀ ਨੂੰ ਇਲਾਜ ਤੇ ਲਵਾ ਸਕਾਂ ਨੰਬਰ ਆਪਣਾ ਬੋਲ ਦੋ ਇੱਕ ਵਾਰੀ ਮੇਰਾ ਫੋਨ ਨੰਬਰ ਹੈਗਾ 7009157486 ਦੁਬਾਰਾ ਰਿਪੀਟ ਕਰੋ 7009157486 ਕਾਰਜ ਮੇਰਾ ਦਾ ਵਿਨੋਦ ਕੁਮਾਰ ਆ ਮਸੰਗਲਪੁਰੇ ਰੋਡ ਨੇੜੇ ਲਾਲੇ ਦੇ ਮੰਦਿਰ ਲਾਗੇ ਰਹਿਣ ਵਾਲਾ ਆ ਮੈਂ ਕਾਲੀਦਲ ਯੂਸ ਸ਼ਿਆੜੀ ਪ੍ਰਧਾਨ ਆ ਤੇ ਵਿਸ਼ਵਨਾਥ ਜੀ ਦੀ ਫੈਮਲੀ ਨੂੰ ਕਾਫੀ ਟਾਈਮ ਤੋਂ ਆਪਾਂ ਜਾਣਦੇ ਆ ਬਚਪਨ ਤੋਂ ਹੀ ਜਾਣਦੇ ਆ ਤੇ ਇਹਨਾਂ ਦਾ ਪਹਿਲਾ ਕਾਰੋਬਾਰ ਬਹੁਤ ਵਧੀਆ ਸੀ ਤੇ ਕਾਫੀ ਰਿਸਪੈਕਟਡ ਫੈਮਲੀ ਆ ਇਸ ਕਰਕੇ ਇਹਨਾਂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦਾ ਕਾਰੋਬਾਰ ਬਿਲਕੁਲ ਡੈਡ ਹੋ ਚੁਕਿਆ ਆ ਤੇ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਹੀ ਹੈਗਾ ਤੇ ਮਕਾਨ ਵੀ ਇਹਨਾਂ ਦਾ ਸਟਾਰਟ ਕੀਤਾ ਸੀ ਅੱਧ ਚ ਹੀ ਲੱਗਿਆ ਆ ਜਿੱਥੇ ਦਰਵਾਜ਼ੇ ਵੀ ਨਹੀਂ ਲੱਗੇ ਕਾਫੀ ਇਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਹੀ ਮਾਰੀ ਆ ਤੇ ਮੈਂ ਸਾਰੀ ਸੰਸਥਾ ਨੂੰ ਸ਼ਹਿਰ ਦੀ ਸੰਸਥਾ ਰਿਸਪੈਕਟਫੁਲ ਸਭ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੀ ਵੱਧ ਚੜ ਕੇ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਫੈਮਿਲੀ ਆ Don't